ਮਸਲਾ ਅੱਜ ਚਾਹੇ ਭਾਵੇਂ ਭਾਨਾ ਬਣ ਗਿਆ, ਪਰ ਮਸਲੇ ਬੜੇ ਗੰਭੀਰ ਹੈ। ਮਸਲਾ ਸਾਡਾ ਅੰਮ੍ਰਿਤਪਾਲ ਹੈ, ਮਸਲਾ ਸਾਡੀ ਨੌਜਵਾਨੀ ਹੈ, ਮਸਲਾ ਸਾਡੀ ਕਿਸਾਨੀ ਹੈ, ਮਸਲਾ ਸਾਡੇ ਮਜ਼ਦੂਰ ਹੈ। ਇਹ ਸਾਰੇ ਮਸਲੇ ਅੱਜ ਇਕੱਠੇ ਹੋ ਗਏ। ਮਸਲਾ ਆਮ ਆਦਮੀ ਦੀ ਨਲਾਇਕੀ ਹੈ।
ਜਿੰਦਾਬਾਦ ਜਿੰਦਾਬਾਦ, bhana sidhu ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਭਾਨੇ ਸਿੱਧੂ ਨੂੰ ਬਿਨਾਂ ਸ਼ਰਤ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਭਾਨੇ ਸਿੱਧੂ ਨੂੰ ਬਿਨਾਂ ਸ਼ਰਤ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਸਾਰਿਆਂ ਨੂੰ ਬੇਨਤੀ ਆ, ਸੱਤੋ ਘਨੌਰ ਨੂੰ ਬੇਨਤੀ ਆ ਵੀ ਬੰਦਿਆਂ ਨੂੰ ਲਿਆਓ ਇੱਥੇ। ਦੋ ਮਿੰਟ ਬਹਿ ਜਾਓ, ਬੈਠੋ ਸਾਰੇ ਥੱਲੇ ਬਹਿ ਜਾਓ, ਥੱਲੇ ਬਹਿ ਜਾਓ ਪਹਿਲਾਂ ਤਾਂ ਮੇਰੀ ਸਾਰੇ ਸਾਰਿਆਂ ਨੂੰ ਬੇਨਤੀ ਆ ਵੀ ਥੱਲੇ।
ਓਏ ਜੇ ਸਰਕਾਰ ਆ
ਕਰੋ ਕਰੋ ਭਗਵੰਤ ਮਾਨ ਦੀ।
ਠੀਕ ਹੈ,
ਬਹੁਤ ਜ਼ਿਆਦਾ ਜਾਮ ਲੱਗਾ ਖੜਾ ਬਾਈ ਯਾਰ, ਬਹੁਤ ਜ਼ਿਆਦਾ।
ਅੱਛਾ, ਕਿੱਥੇ ਕਾਫਲਾ, ਕਿੱਥੇ ਕਾ
ਕਾਫਲਾ ਯਾਰ ਪਿੱਛੇ ਘੱਟ ਤੋਂ ਘੱਟ ਤਿੰਨ ਕਿਲੋਮੀਟਰ ਦੇ ਪਿੱਛੇ ਸਾਰਾ ਕਾਫਲਾ ਹੀ ਆ।
ਠੀਕ ਹੈ।
ਤੇਰੇ ਤੇਰੇ ਬਾਈ ਬਾਪੂ ਤੇਰੇ ਕੋਈ ਨਾ
ਪੱਗ, ਇਹ ਪੱਗ ਗੁਰੂ ਸਾਹਿਬਾਂ ਦੀ। ਹਾਂ, ਬੰਨ ਕੇ।
ਓਏ ਹੈਂਡ ਬ੍ਰੇਕ ਤਾਂ ਖੋਲ ਦੇ ਨੂੰ, ਹੈਂਡ ਬ੍ਰੇਕ ਖੋਲ, ਬਸ ਧੱਕਾ ਲਾਈ ਜਾਂਦੇ ਪਿੱਛੋਂ।
ਵੱਡੀ ਝੜਪ, ਪੰਜਾਬ ਪੁਲਿਸ ਤੇ ਨੌਜਵਾਨਾਂ ਦੀ ਵੱਡੀ ਝੜਪ।
ਬਹੁਤ ਘਟੀਆ ਗੱਲ ਆ ਜੀ। ਭਗਵੰਤ ਮਾਨ ਦੇ ਇਸ਼ਾਰੇ ਤੇ ਜਿਹੜੀ ਪੁਲਿਸ ਆ ਬਹੁਤ ਗਲਤ ਲੋਕਾਂ ਨਾਲ ਵਤੀਰਾ ਕਰ ਰਹੀ ਆ। ਸਾਡੀਆਂ ਮਾਵਾਂ ਭੈਣਾਂ ਨੇ, ਸਾਡੇ ਲੋਕ ਨੇ ਜਿਨ੍ਹਾਂ ਨੇ ਆਪਦੇ ਥਾਂ ਤੇ ਜਾਣਾ ਹੁੰਦਾ, ਅੱਜ ਇਹਨਾਂ ਨੇ ਟੋਲ ਪਲਾਜ਼ੇ ਤੇ ਸਾਨੂੰ ਰੋਕ ਕੇ ਸਾਰੇ ਲੋਕਾਂ ਨੂੰ ਹੈਰਾਨ ਕੀਤਾਗਾ। ਅਸੀਂ ਮੰਗ ਮੰਗ ਕਰਦੇ ਹਾਂ ਭਗਵੰਤ ਮਾਨ ਤੋਂ ਵੀ ਬਿਨਾਂ ਸ਼ਰਤ ਅ, ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਵੇ, ਨਹੀਂ ਜਿਹੜਾ ਇਹ ਘੋਲ ਆ ਇੱਥੇ ਨਹੀਂ ਰੁਕਣਾ, ਇਹ ਹੋਰ ਵੀ ਵੱਡੀ ਪੱਧਰ ਦੇ ਉੱਤੇ ਘੋਲ ਲੜਿਆ ਜਾਊਗਾ। ਪਿੰਡ ਪਿੰਡ ਜਾਮ ਕਰ ਦਾਂਗੇ ਸਾਰੇ ਚੱਕੇ, ਜਿੰਨਾ ਚਿਰ ਭਗਵਾ- ਭਗਵੰਤ ਮਾਨ ਭਾਨੇ ਸਿੱਧੂ ਨੂੰ ਰਿਹਾ ਨਹੀਂ ਕਰਦਾ। ਬਿਨਾਂ ਸ਼ਰਤ ਰਿਹਾਈ ਕਰੇ ਬਿਨਾਂ ਅਸੀਂ ਜਿਹੜਾ ਅੰਦੋਲਨ ਆ ਵਾਪਸ ਨਹੀਂ ਲਵਾਂਗੇ।
ਮੇਰਾ ਸੁਖਵਿੰਦਰ ਸਿੰਘ, ਕਲਕੱਤਾ। ਪੰਜਾਬ ਉੱਠੂਗਾ। ਮਸਲਾ ਅੱਜ ਚਾਹੇ ਭਾਵੇਂ ਭਾਨਾ ਬਣ ਗਿਆ, ਪਰ ਮਸਲੇ ਬੜੇ ਗੰਭੀਰ ਹੈ। ਮਸਲਾ ਸਾਡਾ ਅੰਮ੍ਰਿਤਪਾਲ ਹੈ, ਮਸਲਾ ਸਾਡੀ ਨੌਜਵਾਨੀ ਹੈ, ਮਸਲਾ ਸਾਡੀ ਕਿਸਾਨੀ ਹੈ, ਮਸਲਾ ਸਾਡੇ ਮਜ਼ਦੂਰ ਹੈ। ਇਹ ਸਾਰੇ ਮਸਲੇ ਅੱਜ ਇਕੱਠੇ ਹੋ ਗਏ। ਮਸਲਾ ਆਮ ਆਦਮੀ ਦੀ ਨਲਾਇਕੀ ਹੈ, ਮਸਲਾ ਆਮ ਆਦਮੀ ਦਾ ਜਿਹੜਾ ਰਾਜ ਪ੍ਰਬੰਧ ਆ ਉਹ ਫੇਲ ਹੋ ਚੁੱਕਿਆ। ਮਸਲਾ ਇਹ ਹੈ। ਮਸਲਾ ਕੱਲਾ ਹੁਣ ਭਾਨਾ ਥੋੜੀ ਰਹਿ ਗਿਆ। ਮਸਲਾ ਮਸਲਾ ਅਸੀਂ ਇਲੈਕਟ ਹੋ ਕੇ ਆਏ, ਜਿਹੜਾ ਸਾਨੂੰ ਅੱਗੇ ਵਧਣ ਨਹੀਂ ਦਿੰਦੇ ਨੌਜਵਾਨੀ ਨੂੰ, ਮਸਲੇ ਇਹ ਨੇ। ਇਹ ਮਸਲੇ ਲੈ ਕੇ ਅਸੀਂ ਇਕੱਠੇ ਹੋਏ ਆ। ਤੁਸੀਂ ਦੱਸੋ, ਅਸੀਂ ਕੋਈ ਬੰਬ ਗੋਲੀ ਲੈ ਕੇ ਆਏ ਆ ਜਾਂ ਸਾਡੇ ਕੋਲ ਕੋਈ ਡਾਂਗ ਹੈ? ਜਾਂ ਇੱਥੇ ਜਿਹੜਾ ਬਾਰਡਰ ਲਾਇਆ, ਇਦੋਂ ਗਾਹਾਂ ਪਾਕਿਸਤਾਨ ਸ਼ੁਰੂ ਹੁੰਦਾ ਤਾਂ ਅਸੀਂ ਦੇਸ਼ ਆਜ਼ਾਦ ਕਰਾ ਲੈਂਦੇ ਆ। ਯਾਰ, ਸ਼ਹੀਦੀਆਂ ਦਿੱਤੀਆਂ। ਜਦੋਂ ਅਸੀਂ ਚੀਨ ਦੇ ਬਾਰਡਰ ਤੇ ਲੜੀਏ ਤਾਂ ਸ਼ਹੀਦ ਉੱਥੇ ਜਦੋਂ ਮਰੀਏ, ਜਦੋਂ ਸਾਨੂੰ ਇੱਥੇ ਜਦੋਂ ਹੱਕਾਂ ਦੀ ਆਵਾਜ਼ ਬੁਲੰਦ ਕਰੀਏ ਤਾਂ ਅਸੀਂ ਵੱਖਵਾਦੀ, ਅਸੀਂ ਬਾਗੀ, ਅਸੀਂ ਖਾਲਿਸਤਾਨੀ, ਸਾਨੂੰ ਇਹ ਕਹਿ ਕੇ ਸੰਬੋਧਨ ਕੀਤਾ ਜਾਂਦਾ। ਇਹ ਰਹਿ ਗਿਆ ਸਮੇਂ ਦਾ ਸਰਕਾਰ ਦਾ ਕੰਮ। ਦੇਖੋ, ਮੈਂ ਤਾਂ ਬਾਰ-ਬਾਰ ਇਹ ਗੱਲ ਦੁਹਰਾਈ ਹੈ। ਸੰਵਿਧਾਨ ਕੀ ਕਹਿੰਦਾ? India is the largest democracy of the world. I say shame, shame. ਤੁਹਾਡੀ ਕਿੱਥੇ ਰਹਿ ਗਿਆ ਰਾਜ ਪ੍ਰਬੰਧ? ਕਿੱਥੇ ਰਹਿ ਗਿਆ ਭਾਰਤ ਦਾ ਦੁਨੀਆ ਦਾ ਸਭ ਤੋਂ ਵੱਡਾ ਸੰਵਿਧਾਨ? ਸੰਵਿਧਾਨ ਨਾਮ ਦੀ ਕੋਈ ਚੀਜ਼ ਨਹੀਂ। ਸਾਥੋਂ ਸਾਡੇ ਹਥਿਆਰ ਅਸਲੇ ਖੋਹ ਲਏ। ਛੱਡੋ, ਅਸੀਂ ਅਸਲੇ ਦੀ ਗੱਲ ਬੰਦ ਕਰਤੀ, ਅਸੀਂ ਆਵਾਜ਼ ਆਵਾਜ਼ ਬੁਲੰਦ ਕਰ ਰਹੇ ਹਾਂ, ਉਹਦਾ ਵੀ ਗਲਾ ਘੋਟਿਆ ਜਾ ਰਿਹਾ। ਤਾਂ ਇਹ ਆਵਾਜ਼ ਵੱਧਦੀ ਜਾਊਗੀ, ਇਹ ਆਵਾਜ਼ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਹਿਲਾ ਦੂਗੀ। ਆ ਹਿੱਲੂਗਾ ਪੰਜਾਬ। ਆ ਕੇ ਚੱਕ ਲਿਆ ਤੇ ਮੈਂ ਅੱਜ ਦੌੜ ਦਿਖਾਈ ਪੁਲਿਸ ਨੂੰ ਵੀ ਤੁਸੀਂ ਕਿੰਨੇ ਕੁ ਫਿੱਟ ਹੋ, ਆ ਜਾਓ, ਮੈਂ ਮੂਹਰੇ ਭੱਜਦਾ। ਕਿਲੋਮੀਟਰ ਭਜਾਇਆ। ਆ ਆਹ ਜਿਹੜੀ ਲੋਈ ਆ, ਇੱਕ ਹਿੰਦੂ ਪਰਿਵਾਰ ਨੇ ਦਿੱਤੀ ਸਾਢੇ ਪੰਜ ਵਜੇ ਸਵੇਰੇ। ਆ ਸਰੋਪਾ ਇੱਕ ਸਿੱਖ ਪਰਿਵਾਰ ਨੇ ਦਿੱਤਾ, ਨਹਾਤਾ ਵੀ ਨਹੀਂ ਸੀਗਾ। ਠੀਕ ਆ, ਇਹ ਤਾਂ ਸਾਡੇ ਅਸੀਂ ਇਲੈਕਟਡ ਆ, ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ ਮੇਰਾ ਸਹਿਣਾ, ਮੈਂ ਉਸ ਤੋਂ ਇਲੈਕਟਡ ਆ। ਅਸੀਂ ਆਵਾਜ਼ ਬਣਿਆ ਲੋਕਾਂ ਦੀ, ਸਾਡੇ ਲੋਕ ਸਾਡਾ ਸਾਥ ਦੇ ਰਹੇ। ਅੱਗੇ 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 ਇੱਥੋਂ ਪਾਕਿਸਤਾਨ ਸ਼ੁਰੂ ਹੋ ਜਾਂਦਾ, ਇੱਥੋਂ ਭਗਵੰਤ ਮਾਨ ਨੇ ਲਾਤੇ ਨਾਕੇ। ਜ਼ਬਰ ਦਾ ਮੁਕਾਬਲਾ ਹੁਣ ਤਾਂ ਮੈਂ ਕਹਿਤਾ ਵੀ ਦੇਖੋ, ਸਾਡੇ ਬਜ਼ੁਰਗਾਂ ਨੇ ਸਿਖਾਤਾ, ਗੁਰੂ ਸਾਹਿਬ ਨੇ ਤਾਂ ਕਿਹਾ ਸੀਗਾ ਵੀ ਜ਼ੁਲਮ ਕਰਨਾ ਜੇ ਪਾਪ ਹੈ ਤਾਂ ਜ਼ੁਲਮ ਸਹਿਣਾ ਪਾਪ ਹੈ। ਇਹਨਾਂ ਨੇ ਹਥਿਆਰਾਂ ਦੀ ਗੱਲ ਬੰਦ ਕਰਤੀ, ਛੱਡਤੇ ਅਸੀਂ ਹਥਿਆਰ, ਹਥਿਆਰ ਲੈਸ ਹੋ ਗਏ। ਕਿੱਥੇ ਹਥਿਆਰ ਸਾਡੇ ਕੋਲ? ਸਾਡੀ ਬੋਲੀ ਰਹਿ ਗਈ, ਆਵਾਜ਼ ਰਹਿ ਗਈ, ਉਸ ਦਾ ਗਲਾ ਦੱਬਿਆ ਜਾ ਰਿਹਾ।
ਉਹ ਬੜਾ ਕੰਮ ਹੁੰਦਾ। ਇੱਧਰ ਆ ਜਾਓ, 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 ਇੱਧਰ ਆ ਜਾਓ।
ਵੱਡੀ ਗਿਣਤੀ ਵਿੱਚ ਪੁਲਿਸ ਤੇ ਨੌਜਵਾਨਾਂ ਦੀ ਝੜਪ, ਵੱਡੀ ਵੱਡੀ ਝੜਪ ਹੋ ਚੁੱਕੀ ਹੈ ਨੌਜਵਾਨਾਂ ਤੇ ਪੁਲਿਸ ਦੀ।
ਇਹ ਧੱਕਾ ਕਰ ਰਹੇ ਆ,
ਵੱਡੀ ਝੜਪ ਹੋ ਚੁੱਕੀ ਹੈ। ਪੁਲਿਸ ਦੀ ਗੱਡੀ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ। ਨੌਜਵਾਨਾਂ 'ਚ ਰੋਹ ਭਾਨੇ ਸਿੱਧੂ ਦੀ ਗ੍ਰਿਫਤਾਰੀ ਲਈ ਵੱਡੀ ਗਿਣਤੀ ਵਿੱਚ ਜਿਹੜੇ ਨੌਜਵਾਨ ਨੇ ਉਹ ਅੱਗੇ ਵਧ ਰਹੇ ਨੇ।
ਬਹੁਤ ਜ਼ਿਆਦਾ ਧੱਕਾ ਕਰ ਰਹੇ ਆ, ਵੀਡੀਓ ਬਣਾਉਂਦੇ ਰਹੋ।
ਪੁਲਿਸ ਵੱਲੋਂ ਅੱਗੇ ਵਧਣ ਤੋਂ ਨੌਜਵਾਨਾਂ ਨੂੰ ਰੋਕਿਆ ਜਾ ਰਿਹਾ ਹੈ।
ਆਪ ਦੀਆਂ ਗੱਡੀਆਂ ਲਾ ਰਹੇ ਨੇ।
ਵੱਡੀ ਗਿਣਤੀ ਵਿੱਚ ਜਿਹੜੇ ਨੌਜਵਾਨਾਂ ਰੋਹ ਹੈ ਸਰਕਾਰ ਦੇ ਖਿਲਾਫ, ਡੇਢ ਕੁ ਸਾਲ ਦੇ ਵਿੱਚ ਹੀ ਜਿਹੜਾ ਮੋਹ ਭੰਗ ਹੋ ਚੁੱਕਿਆ ਨੌਜਵਾਨਾਂ ਦਾ। ਭਾਨੇ ਸਿੱਧੂ ਦੀ ਰਿਹਾਈ ਕਰਾਉਣ ਲਈ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਬੀਕੇਯੂ ਕਾਦੀਆਂ ਜਥੇਬੰਦੀ ਦੀ ਜਥੇਬੰਦੀ ਦੀ ਗੱਡੀ ਨੂੰ ਪੁਲਿਸ ਵੱਲੋਂ ਰੋਕਿਆ ਜਾ ਰਿਹਾ ਹੈ। ਵੱਡੀ ਝੜਪ ਵੱਡੀ ਝੜਪ ਹੋ ਚੁੱਕੀ ਹੈ ਪੰਜਾਬ ਪੁਲਿਸ ਦੀ, ਵੱਡੀ ਝੜਪ ਵੱਡੀ ਝੜਪ ਹੋ ਚੁੱਕੀ ਹੈ ਪੰਜਾਬ ਪੁਲਿਸ ਤੇ ਨੌਜਵਾਨਾਂ ਦੀ। ਵੱਡੀ ਗਿਣਤੀ ਵਿੱਚ ਵੱਡਾ ਕਾਫਲਾ ਅੱਗੇ ਵਧਦਾ ਹੋਇਆ, ਪੁਲਿਸ ਦੀਆਂ ਰੋਕਾਂ ਤੋੜ ਕੇ ਅੱਗੇ ਵਧਦੇ ਹੋਏ ਨੌਜਵਾਨ। ਬੀਕੇਯੂ ਉਗਰਾਹਾਂ ਜਥੇਬੰਦੀ ਦਾ ਵੱਡਾ ਕਾਫਲਾ ਅੱਗੇ ਵਧਦਾ ਹੋਇਆ, ਪੁਲਿਸ ਰੋਕਣ ਵਿੱਚ ਨਾਕਾਮ ਰਹੀ ਹੈ। ਵੱਡੀ ਗਿਣਤੀ ਵਿੱਚ ਨੌਜਵਾਨਾਂ 'ਚ ਰੋਹ।
ਪੁਲਿਸ ਦੀਆਂ ਗੱਡੀਆਂ ਨੂੰ ਵੱਡੀਆਂ ਰੋਕਾਂ ਲਾ ਕੇ ਪਾਸੇ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਨੌਜਵਾਨਾਂ 'ਚ ਰੋਹ।